ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਉੱਚੀ ਹੁਣ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਜਾਨ ਨੂੰ ਪਿਆ ਸੁਕਾਵੇ। ਹੁਣ ਦੀ ਛਿਨ ਨੂੰ ਸੋਚ ਸਦਾ ਹੀ ਖਾਂਦੀ ਜਾਵੇ, ਗਈ ਤੇ ਜਾਂਦੀ ਜਾਏ ਉਮਰ ਏ ਵਿਅਰਥ ਵਿਆਵੇ। ਯਾਦ ਸਹਿਮ ਤੇ ਸੋਚ ਨੂੰ ਹੇ ਕਾਲ ਅਕਾਲ ਸਦਾ ਤੂੰ ਈ, ਤ੍ਰੈ ਕਾਲ ਭੁੱਲ ਤੋਂ ਕੱਢ ਕੇ ਹੁਣ ਉੱਚੀ ਵਿੱਚ ਟਿਕਾ ਦਈਂ। ਹਾਂਜੀ, ਯਾਦ ਸਹਿਮ ਤੇ ਸੋਚ ਨੂੰ ਹੇ ਕਾਲ ਅਕਾਲ ਸਦਾ ਤੂੰ ਈ, ਤ੍ਰੈ ਕਾਲ ਭੁੱਲ ਤੋਂ ਕੱਢ ਕੇ ਹੁਣ ਉੱਚੀ ਵਿੱਚ ਟਿਕਾ ਦਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।